ਦੇਖੋ ਜੀ, ਗੁਰਦੁਆਰਾ ਲਖਪਤ ਰਾਏ, ਗੁਜਰਾਤ। ਅੱਜ ਤੁਹਾਨੂੰ ਅਸੀਂ ਗੁਰਦੁਆਰਾ ਲਖਪਤ ਰਾਏ ਦੇ ਦਰਸ਼ਨ ਕਰਵਾ ਰਹੇ ਹਾਂ। ਤੁਸੀਂ ਦੇਖੋ, ਗੁਜਰਾਤ ਦੇ ਵਿੱਚ ਹੈ ਗੁਰੂ ਨਾਨਕ ਦੇਵ ਜੀ ਦਾ, ਤੇ ਇਹ ਸਭ ਤੋਂ ਪੁਰਾਣਾ ਸਥਾਨ ਹੈ ਔਰ ਹਜੇ ਤੱਕ ਕੋਈ ਵੀ ਇਹਦੇ ਨਾਲ ਛੇੜਛਾੜ ਨਹੀਂ ਹੋਈ। ਜਿੱਦਾਂ ਦਾ ਸੇਮ ਪਹਿਲਾਂ ਦਾ ਸੀ, ਉੱਦਾਂ ਦਾ ਹੀ ਹੈਗਾ। ਇਹ ਦੇਖ ਲਓ, ਪੁਰਾਣਾ ਪਹਿਲੇ ਸਮਿਆਂ ਦਾ। ਬਾਕੀ ਤੇ ਕਾਰ ਸੇਵਾ ਵਾਲੇ ਬਾਬਿਆਂ ਨੇ ਬਣਾ ਬਣਾ ਕੇ ਪੱਥਰ ਲਾਤੇ, ਪਰ ਇਹੋ ਹੀ ਆਪਣਾ ਪੁਰਾਣਾ ਇਤਿਹਾਸ ਜਿਹੜਾ ਬਚਿਆ ਹੋਇਆ ਹੈ। ਦੇਖੋ, ਗੁਰੂ ਨਾਨਕ ਦੇਵ ਜੀ ਦਾ ਪੀਰਾ ਸਾਹਿਬ ਖੜਾਵਾਂ, ਕਰੋ ਦਰਸ਼ਨ, ਕਰ ਲਓ ਦਰਸ਼ਨ ਭਾਗਾਂ ਵਾਲਿਓ। ਦੇਖ ਲਓ ਪੁਰਾਣੀਆਂ ਨਿਸ਼ਾਨੀਆਂ, ਲਖਪਤ ਰਾਏ ਗੁਰਦੁਆਰਾ, ਗੁਜਰਾਤ। ਦੇਖ ਲਓ, ਪੁਰਾਣੇ ਸਮੇਂ ਦਾ ਜਿਹੜਾ ਗੁਰਦੁਆਰਾ ਸੀ ਉਹੀ ਹੈ। ਲਖਪਤ ਰਾਏ ਦੇ ਘਰ ਗੁਰੂ ਨਾਨਕ ਦੇਵ ਜੀ ਰੁਕੇ ਹੋਏ ਸਨ। ਔਰ ਇਹ ਦੇਖ ਲਓ, ਉਹੀ ਪੁਰਾਣਾ ਸਥਾਨ ਪਹਿਲਾਂ ਹੀ ਸੇਮ ਟੂ ਸੇਮ, ਕੋਈ ਵੀ ਇਹਦੇ ਨਾਲ ਨਵਾਂ ਸਿਸਟਮ ਨਹੀਂ ਜੋੜਿਆ। ਇਹ ਇਤਿਹਾਸ ਲਿਖਿਆ ਹੋਇਆ ਹੈ ਗੁਰੂ ਨਾਨਕ ਦੇਵ ਜੀ ਦਾ। ਕਰੋ ਦਰਸ਼ਨ। ਇਹ ਦੇਖ ਲਓ, ਹੁਣ ਨਵਾਂ ਹਾਲ ਇੱਕ ਬਣਾਇਆ, ਲੰਗਰ ਹਾਲ ਹੈ। ਔਰ ਇੱਥੇ ਰਹਿਣ ਵਾਸਤੇ ਕਮਰੇ ਵੀ ਬਹੁਤ ਵਧੀਆ ਬਣਾਏ ਹੋਏ ਨੇ। ਕੋਈ ਆਉਣਾ ਹੋਵੇ ਤਾਂ ਰਹਿ ਸਕਦਾ ਇੱਥੇ ਇੱਕ ਦਿਨ, ਦੋ ਦਿਨ, ਪੰਜ ਦਿਨ। ਬਹੁਤ ਹੀ ਵਧੀਆ ਪੁਰਾਤਨ ਸਥਾਨ ਹੈ ਗੁਰੂ ਨਾਨਕ ਦੇਵ ਜੀ ਦਾ। ਕਰੋ ਦਰਸ਼ਨ ਜੀ।